ਹਾਂਜੀ ਹਾਂਜੀ ਮੈਂ ਰਵਿੰਦਰਪੁਰ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਅੱਜ ਸਾਡੇ ਵਾਸਤੇ ਆਸ਼ਾ ਪੰਜਾਬ ਦੀਆਂ ਆਸ਼ਾ ਵਰਕਰਾਂ ਵਾਸਤੇ ਬਹੁਤ ਹੀ ਦੁੱਖਦਾਈ ਖਬਰ ਹੈ ਕਿ ਸਾਡੀ ਇੱਕ ਭੈਣ ਵੱਡੀ ਪੱਬਰ ਵਾਲੀ ਤੋਂ ਉਹਨਾਂ ਦੀ ਇੱਕ ਪल्स पोलियो ਦਾ ਸਾਡੀ ਡਿਊਟੀ ਚੱਲ ਰਹੀ ਸਰ ਜੀ ਤੇ ਉਹਦੇ ਵਿੱਚ ਲਾਸਟ ਵਾਲੇ ਦਿਨ ਤੀਸਰੇ ਦਿਨ 14 ਤਰੀਕ ਨੂੰ ਉਹ ਡੇਰਿਆਂ ਦੇ ਉੱਤੇ ਪल्स पोलियो ਦੀਆਂ ਬੂੰਦਾ ਛੜੀਆਂ ਬੱਚਿਆਂ ਨੂੰ ਪਿਉਉਣ ਜਾ ਰਹੇ ਸੀ ਤੇ ਨਾਲ ਉਹਨਾਂ ਨੇ ਨੰਬਰਿੰਗ ਕਰਨੀ ਹੁੰਦੀ ਅਸੀਂ ਘਰਾਂ ਦੀ ਉਹ ਰਸਤੇ ਦੇ ਵਿੱਚ ਪਤਾ ਨਹੀਂ ਕੀ ਹੋਇਆ ਕੋਈ ਚੀਜ਼ ਉਹਨਾਂ ਨੂੰ ਅਣਪਛਾਤੀ ਜਿਹੜੀ ਉਹ ਟੱਕਰ ਮਾਰ ਗਈ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਉਹ ਸੱਟ ਲੱਗ ਗਈ ਸਿਰ ਦੇ ਵਿੱਚ ਤਿੰਨ ਦਿਨਾਂ ਤੋਂ ਸੱਤ ਦਿਨਾਂ ਤੋਂ ਉਹ ਜਿਹੜੇ ਨੇ ਨਿੱਜੀ ਇੱਕ ਹਸਪਤਾਲ ਹੀ ਅੰਮ੍ਰਿਤਸਰ ਦਾ ਜਿੱਥੇ ਦਾਖਲ ਸੀਗੇ ਤੇ ਕੱਲ ਉਹਨਾਂ ਦੀ ਡੈਥ ਹੋ ਗਈ ਜਿਹੜੀ ਸਾਡੇ ਵਾਸਤੇ ਇੱਕ ਮੰਦਭਾਗੀ ਬਹੁਤ ਹੀ ਖਬਰ ਆ ਅਸੀਂ ਮੰਗ ਕਰਦੇ ਹਾਂ ਭਗਵੰਤ ਮਾਨ ਦੀ ਸਰਕਾਰ ਤੇ ਸੈਂਟਰ ਸਰਕਾਰ ਤੋਂ ਕਿ ਸਾਡੀ ਆਸ਼ਾ ਵਰਕਰ ਭੈਣ ਦੀ ਜਿਹੜੀ ਆ ਉਹ ਇੱਕ ਗਰੀਬ ਘਰ ਤੋਂ ਬਲਾਉਣ ਕਰਦੇ ਆ ਤੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਕਿਉਂਕਿ ਤੁਹਾਨੂੰ ਪਤਾ ਜਿਹੜੇ ਅਸੀਂ ਆਪਣੇ ਛੋਟੀ ਜੀ ਇੱਕ ਸਾਡੇ ਜਿਹੜੇ ਇਨਸੈਂਟਿਵਸ ਆ ਉਹਦੇ ਤੇ ਅਸੀਂ ਆਪਣੇ ਘਰਾਂ ਦਾ ਜੜਾ ਉਹ ਗੁਜ਼ਾਰਾ ਕਰਦੇ ਸੀ ਤੇ ਜੋ ਕਿ ਸਾਨੂੰ ਅਜੇ ਤੱਕ ਕੋਈ ਵੀ ਸਾਡੀਆਂ 20 ਸਾਲ ਹੋ ਗਏ ਸਾਨੂੰ ਸੇਵਾਵਾਂ ਨਿਭਾਉਂਦਿਆਂ ਤੇ ਸਾਡੀਆਂ ਪੱਕੀਆਂ ਤਨਖਾਹਾਂ ਜੜੀਆਂ ਨਾ ਸੈਂਟਰ ਸਰਕਾਰ ਨੇ ਤੇ ਨਾ ਹੀ ਪੰਜਾਬ ਸਰਕਾਰ ਨੇ ਕੁਛ ਲੁਵਾਈਆਂ ਇਸ ਕਰਕੇ ਅਸਾਂ ਨੂੰ ਇਹ ਬਹੁਤ ਦੁੱਖ ਆ ਚਲੋ ਅੱਗੇ ਸਾਡੀ ਸੁਣਵਾਈ ਨਹੀਂ ਹੁੰਦੀ ਅਸੀਂ ਰੋਜ਼ ਸਮਝਾਰੇ ਰੈਲੀਆਂ ਬਹੁਤ ਕਰਦੇ ਆ ਤੇ ਹੁਣ ਸਾਡੀ ਜਿਹੜੀ ਹੈ ਹੈਲਪ ਜ਼ਰੂਰ ਅਸੀਂ ਮੰਗ ਕਰਦੇ ਆ ਸਰਕਾਰਾਂ ਤੋਂ ਕਿ ਸਾਡੀ ਜਿਹੜੀ ਆ ਅੱਗੇ ਆਣ ਕੇ ਇਹ ਚੀਜ਼ ਦੀ ਪਹਿਲ ਦੇ ਆਧਾਰ ਤੇ ਮੰਗ ਜਿਹੜੀ ਆ ਪੂਰੀ ਕੀਤੀ ਜਾਵੇ ਕਿ ਉਹ ਪਰਿਵਾਰ ਦੀ ਜਿਹੜੀ ਆ ਕੋਈ ਨਾ ਕੋਈ ਉਹਨਾਂ ਨੂੰ ਹੈਲਪ ਦਿੱਤੀ ਜਾਵੇ ਸਰ ਜੀ ਇਹ ਸਾਡੀ ਰਿਕਵੈਸਟ ਹੈ ਜੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਕੋਲ ਤੇ ਸੈਂਟਰ ਸਰਕਾਰ ਕੋਲ ਮੋਦੀ ਕੋਲ ਜੀ ਮੇਰਾ ਨਾਮ ਯੂਨਸਮ ਸਿੰਘ ਹੈ ਜੀ ਮੈਂ ਆਪਣੇ ਪਬਾਰੀ ਕਰਾਂ ਤੋਂ ਮੇਰੇ ਮੈਸੇਜ ਨਾਲ ਲਿਜ਼ਬਤ ਤੇ ਆਸ਼ਾ ਵਟਕਲਾ ਕੰਮ ਕਰਦੇ ਆ। ਠੀਕ ਹੈ। ਤੋਂ 14 ਤਰੀਕ ਨੂੰ ਪੋਲੀਓ ਬੂੰਦਾ ਪੀਣ ਵਾਸਤੇ ਡੇਰੇ ਡੇਰੇ ਦੇ ਵਿੱਚ ਗਏ ਆ। ਜੀ। ਤੇ ਜਦੋਂ ਆੜੇ ਚ ਰਸਤੇ ਤੇ ਚੰਨ ਪਛਾਤੇ ਬੰਦੇ ਨਾਲ ਕੋ ਟੱਕਰ ਹੋ ਗਈ ਕਿਸ ਚੀਜ਼ ਦੇ ਨਾਲ। ਉਹਨਾਂ ਦੇ ਨਾਲ ਸਿਹਤ ਤੇ ਬਹੁਤ ਜ਼ਿਆਦਾ ਸੱਟ ਲੱਗ ਗਈ। ਉਹ ਇਮੀਡੀਏਟਲੀ ਅਸੀਂ ਉਹਨਾਂ ਨੂੰ ਹਸਪਤਾਲ ਚ ਚਲੇ ਗਏ ਅੰਮਰਸਾ ਦੇ ਵਿੱਚ। ਜੇ 6 ਦਿਨ ਉੱਥੇ ਹਸਪਤਾਲ ਦੇ ਵਿੱਚ ਰੱਖਿਆ ਤੇ ਇਲਾਜ ਕਰਾਇਆ ਉਹਨਾਂ। ਫਿਰ ਇਲਾਜ ਦੇ ਦੌਰਾਨੀ ਕੱਲ ਉਹਨਾਂ ਦੀ ਡੈਥ ਹੋ ਗਈ ਹੈ। 20 ਸਾਲ ਤੋਂ ਉਹ ਕੰਮ ਕਰਦੇ ਪਏ ਆ। ਪਾ ਸਰਕਾਰਾਂ ਵੱਲੋਂ ਕੋਈ ਸਹੀ ਨਾਲ ਸਹਾਇਤਾ ਨਹੀਂ ਦਿੱਤੀ ਜਾਂਦੀ ਕੋਈ ਬੈਨੀਫਿਟ ਨਹੀਂ ਮਿਲਦਾ ਛੋਟੇ ਛੋਟੇ ਹਿਸਟੇ ਦੇਂਦੇ ਆ ਥੋੜੀ ਥੋੜੇ ਪੈਸੇ ਦੇਂਦੀ ਹੈ ਉਹਨਾਂ ਨਾਲ ਆਪਣਾ ਗੁਜ਼ਾਰਾ ਕਰਦੇ ਆ ਤੇ ਹੁਣ ਮੈਂ ਚਾਹਨਾ ਵਾਂ ਕਿ ਇਹਨਾਂ ਦੀ ਮੌਤ ਹੋ ਗਈ ਆ ਇਹਨਾਂ ਦੇ ਕਾਰਨ ਜੋ ਇਹਨਾਂ ਦਾ ਬੇਟਾ ਵਾ ਉਹਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਸਰਕਾਰ ਇਹਨਾਂ ਸਾਰਿਆਂ ਦੇ ਵਾਸਤੇ ਸੋਚੇ ਜੋ ਬਾਕੀ ਵੀ ਆਸ਼ਾ ਵਰਕਰ ਨੇ ਇਹਨਾਂ ਦਾ ਵੀ ਸਹਾਇਤਾ ਕਰੇ ਕਿਉਂਕਿ ਇਹਨਾਂ ਨੂੰ ਕੋਈ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਕੰਮ ਬਹੁਤ ਜ਼ਿਆਦਾ ਲਿਆ ਜਾ ਰਿਹਾ ਵਾ ਪਰ ਇਹਨਾਂ ਨੂੰ ਕੁਝ ਨਹੀਂ ਮਿਲਦਾ ਪਿਆ ਪੰਜਾਬ ਸਰਕਾਰ ਤੇ ਸੈਂਟਰ ਕਾਰ ਨੂੰ ਅੱਗੇ ਬੇਨਤੀ ਕਰਦਾ ਹਾਂ ਕਿ ਇਹਨਾਂ ਬਾਰੇ ਸੋਚਿਆ ਜਾਵੇ ਇਸ ਬੇਟੇ ਦੇ ਬਾਰੇ ਸੋਚਿਆ ਜਾਵੇ ਸਾਡੇ ਘਰ ਦੇ ਬਾਰੇ ਸੋਚਿਆ ਜਾਵੇ ਬਹੁਤ ਬਹੁਤ ਮਿਹਰਬਾਨੀ